தாத்தா இதான் ஃபர்ஸ்ட் டைம் என்னோட ஃப்ளைட்ல டிராவல் பண்றாரு. எங்க இருக்கீங்க? என் தாத்தாவோட நிறைய வாட்டி TS50ல உட்காந்து நான் போயிருக்கேன். Today it's his turn to fly with me today. Thank you, thank you.
ਮਾਪੇ ਆਪਣੇ ਬੱਚਿਆਂ ਲਈ ਬਹੁਤ ਕੁਝ ਕਰਦੇ ਨੇ, ਪਰ ਜਦੋਂ ਉਹ ਬੱਚੇ ਆਪਣੇ ਮਾਪਿਆਂ ਲਈ ਕੁਝ ਕਰਦੇ ਨੇ ਤਾਂ ਮਾਪਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਸਭ ਦੇ ਦਿਲ ਨੂੰ ਛੂਹ ਰਹੀ ਹੈ, ਕਿਉਂਕਿ ਜਦੋਂ ਇੱਕ ਪਾਇਲਟ ਆਪਣੇ ਜਹਾਜ਼ ਦੇ ਵਿੱਚ ਆਪਣੇ ਪਰਿਵਾਰ ਦਾ ਸਵਾਗਤ ਕਰਦਾ ਹੈ, ਉਹਨਾਂ ਲਈ ਇਮੋਸ਼ਨਲ ਅਨਾਉਂਸਮੈਂਟ ਕਰਦਾ ਹੈ, ਤਾਂ ਮਾਪਿਆਂ ਦੀਆਂ ਅੱਖਾਂ ਹੰਝੂਆਂ ਦੇ ਨਾਲ ਭਿੱਜ ਜਾਂਦੀਆਂ ਨੇ। ਉਸ ਪਲ ਨੂੰ ਯਾਦ ਕਰਦੇ ਨੇ ਮਾਪੇ ਜਦੋਂ ਉਹਨਾਂ ਨੇ ਮਿਹਨਤ ਦੇ ਨਾਲ ਆਪਣੇ ਪੁੱਤ ਨੂੰ ਪਾਇਲਟ ਬਣਾਇਆ ਸੀ। ਦਰਅਸਲ ਚੇਨਈ ਤੋਂ ਕੋਇੰਬਟੂਰ ਦੀ ਫਲਾਈਟ 'ਚ ਇੰਡੀਗੋ ਦੇ ਪਾਇਲਟ ਦੇ ਵੱਲੋਂ ਆਪਣੇ ਪਰਿਵਾਰ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਕੈਪਟਨ ਪ੍ਰਦੀਪ ਕ੍ਰਿਸ਼ਨਨ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਨੂੰ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਪਹਿਲੀ ਵਾਰ ਆਪਣੇ ਮਾਪਿਆਂ ਦੇ ਨਾਲ ਇਹ ਸਫ਼ਰ ਕੀਤਾ ਹੈ। ਫਲਾਈਟ ਦੀ ਉਡਾਨ ਭਰਨ ਤੋਂ ਪਹਿਲਾਂ ਪਾਇਲਟ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਕਿ ਉਹਨਾਂ ਦੇ ਨਾਲ ਦਾਦਾ, ਦਾਦੀ ਤੇ ਮਾਂ ਵੀ ਇਸ ਫਲਾਈਟ ਦੇ ਵਿੱਚ ਸਫ਼ਰ ਕਰ ਰਹੇ ਨੇ। ਇਹ ਉਹਨਾਂ ਲਈ ਬਹੁਤ ਭਾਵੁਕਤਾ ਭਰਿਆ ਪਲ ਹੈ। ਉਸ ਦੀ ਮਾਂ ਅਤੇ ਦਾਦੀ, ਪਾਇਲਟ ਦੇ ਮੂੰਹੋਂ ਇਹ ਗੱਲ ਸੁਣਦੇ ਹੀ ਉਹਨਾਂ ਦੇ ਮਾਂ ਤੇ ਦਾਦਾ ਦਾਦੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਪਾਇਲਟ ਨੇ ਆਪਣੀ ਭਾਵੁਕ ਅਨਾਉਂਸਮੈਂਟ ਕਰਦਿਆਂ ਕਿਹਾ ਕਿ ਮੈਨੂੰ ਇਹ ਐਲਾਨ ਕਰਦਿਆਂ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਮੇਰਾ ਪਰਿਵਾਰ ਮੇਰੇ ਨਾਲ ਸਫ਼ਰ ਕਰ ਰਿਹਾ। ਮੇਰੇ ਦਾਦਾ, ਦਾਦੀ ਤੇ ਮਾਂ 29ਵੀਂ ਲਾਈਨ 'ਚ ਬੈਠੇ ਨੇ। ਦਾਦਾ ਜੀ ਅੱਜ ਪਹਿਲੀ ਵਾਰ ਮੇਰੇ ਨਾਲ ਸਫ਼ਰ ਕਰ ਰਹੇ ਨੇ। ਤਮਿਲ ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਇਹ ਸਪੀਚ ਉਹਨਾਂ ਦੇ ਵੱਲੋਂ ਦਿੱਤੀ ਗਈ, ਜਿੱਥੇ ਯਾਤਰੀਆਂ ਦੇ ਵੱਲੋਂ ਵੀ ਜਦੋਂ ਇਹ ਸੁਣਿਆ ਗਿਆ ਤਾਂ ਉਹ ਵੀ ਭਾਵੁਕ ਹੋ ਗਏ। ਇਸ ਤੋਂ ਇਲਾਵਾ ਪਾਇਲਟ ਨੇ ਦੱਸਿਆ ਕਿ ਉਹਨਾਂ ਨੇ ਕਈ ਵਾਰ ਆਪਣੇ ਦਾਦਾ ਜੀ ਦੇ ਨਾਲ ਬਚਪਨ ਦੇ ਵਿੱਚ TVS 50 ਦੀ ਪਿਛਲੀ ਸੀਟ ਤੇ ਸਫ਼ਰ ਕੀਤਾ ਹੈ ਤੇ ਅੱਜ ਸਵਾਰੀ ਦੇਣ ਦੀ ਉਹਨਾਂ ਦੀ ਵਾਰੀ ਹੈ। ਕਿਸ ਤਰੀਕੇ ਦੇ ਨਾਲ ਇਸ ਪਾਇਲਟ ਨੇ ਆਪਣੇ ਪਰਿਵਾਰ ਦਾ ਸਵਾਗਤ ਕੀਤਾ, ਉਹਨਾਂ ਲਈ ਇਹ ਭਾਵੁਕ ਸਪੀਚ ਦਿੱਤੀ, ਤੁਸੀਂ ਵੀ ਦੇਖੋ ਇਹ ਵੀਡੀਓ।
நாம் இன்று சென்னையில இருந்து கோயம்புத்தூர் வரை செல்ல உள்ளோம். I have special announcement to make. ஒரு பைலட் ஆகிறதுக்கு apart from the hard work and the expenses and the countless hours of studying that we have to do, you really need a family that supports you. Very happy to announce that I have my family traveling with me today. என் தாத்தா, பாட்டி, அம்மா 29 ரோல உட்காந்துருக்காங்க. இன்னைக்கு நான் தான் அவங்க கேப்டன், உங்களுக்கு தெரியாது. என் தாத்தா இதான் ஃபர்ஸ்ட் டைம் என்னோட ஃபிளைட்ல டிராவல் பண்றாரு. எங்க இருக்கீங்க? என் தாத்தாவோட நிறைய வாட்டி TS50ல உட்காந்து நான் போயிருக்கேன். Today it's his turn to fly with me today. Thank you, thank you. All of you can just say hi to him, he's right there. Thank you so much for your time, and I hope all of you have a comfortable flight. Thank you.